ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਅੱਜ ਪਿੰਡ ਵੱਡੇ ਸੰਧੂਆਂ ਜੀ, ਠੀਕ ਹੈ ਜੀ, ਜ਼ਿਲ੍ਹਾ ਬਰਨਾਲਾ ਜੀ। ਆਪਾਂ ਪਹਿਲਾਂ ਵੀ ਬਾਈ ਦੇ ਫਾਰਮ ਦੇ ਵੀਡੀਓ ਪਾਉਂਦੇ ਰਹਿੰਦੇ ਆ। ਇਹਦੇ ਕੋਲ ਬਾਈ ਕੋਲ ਬੱਸੀ ਹੁੰਦੀ ਜ਼ਿਆਦਾ, ਤੇ ਬਾਕੀ ਆਪਾਂ ਕਰਦੇ ਜੀ ਬਾਈ ਨਾਲ ਗੱਲਬਾਤ। ਠੀਕ ਹੈ ਜੀ, ਜਰਸੀ ਬੱਸੀ ਖੜੀ ਆ ਤੇ ਸੁੱਖ ਨਾਲ ਬਾਈ ਮਾਲ ਵਧੀਆ ਹੁੰਦਾ, ਮਿੰਨੀ ਫਾਰਮ ਨੂੰ ਫਾਰਮ ਹੀ ਹੈ ਜਿਹਦਾ। ਤੇ ਅੱਗੇ ਵੀ ਵੀਡੀਓ ਬਾਈ ਦੀ ਪਾਉਂਦੇ ਰਹਿੰਦੇ ਆ ਜੀ ਆਪਾਂ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਵੀਰੇ ਆਪਣਾ?
ਨਾਮ ਬਾਈ ਮੇਰਾ ਧਰਮਿੰਦਰ ਸਿੰਘ ਜੀ।
ਠੀਕ ਹੈ ਜੀ।
ਪਿੰਡ ਆਪਣਾ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਠੀਕ ਹੈ ਜੀ, ਨੰਬਰ ਦੱਸ ਦਿਓ ਜੀ ਆਪਣਾ।
ਬਾਹਠ ਅੱਠ ਸੌ ਦੋ ਜੀ ਅਠਾਰਾਂ ਸੌ ਚੁਤਾਲੀ ਜੀ।
ਦੁਬਾਰਾ ਫਿਰ ਦੱਸ ਦਿਓ ਜੀ।
ਬਾਹਠ ਅੱਠ ਸੌ ਦੋ ਅਠਾਰਾਂ ਸੌ ਚੁਤਾਲੀ ਜੀ।
ਠੀਕ ਹੈ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ ਬਰਨਾਲਾ ਜੀ ਆਪਣਾ।
ਦਿਖਾਓ ਜੀ ਬੱਸੀ ਪਹਿਲੀ।
ਆਪਣੇ ਕੋਲੇ ਵੀਰੇ ਆਹ ਛੇ ਨਗ ਆ ਜਿਹੜੇ ਵਿਕਰੀ ਵਾਸਤੇ ਹੈਗੇ।
ਠੀਕ ਹੈ ਜੀ।
ਹਾਂਜੀ, ਆ ਲੈਣ ਵਾਰੀ ਵੱਜੇ ਹੈਗੇ।
ਠੀਕ ਹੈ ਜੀ।
ਏਜ ਆ ਜਿਹੜੀ ਬਾਈ ਇਹਨਾਂ ਦੀ ਦਸ ਮੰਥ ਤੋਂ ਲੈ ਕੇ ਜਿਹੜੀਆਂ ਆਹ ਪੰਜ ਵੱਛੀਆਂ ਨੇਗੀਆਂ, ਇਹਨਾਂ ਦੀ ਸਵਾ ਕੁ ਸਾਲ ਤੱਕ ਦੀ ਹੈਗੀ।
ਠੀਕ ਹੈ ਜੀ। ਠੀਕ ਹੈ ਜੀ।
ਦਸ ਵਾਲੀਆਂ ਵੀ ਆ, ਬਾਰਾਂ ਵਾਲੀਆਂ ਵੀ ਆ, ਤੇਰਾਂ ਚੌਦਾਂ ਮੰਥ ਵਾਲੀਆਂ ਵੀ ਆ। ਤੇ ਲਾਸਟ ਇੱਕ ਵੱਛੀ ਬਾਈ ਮੂੰਹੋਂ ਦੋ ਦੰਦ ਹੈਗੀ, ਦੋਂਦੀ ਆ।
ਠੀਕ ਹੈ ਜੀ। ਠੀਕ ਹੈ ਜੀ।
ਚਾਰ ਵੱਛੀਆਂ ਵੀਰੇ ਆਪਣੇ ਕੋਲੇ ਪੀਡੀਐਫ ਦੇ ਸੀਮਨ ਦੀਆਂ ਨੇਗੀਆਂ, ਜਿਹੜੀਆਂ ਲੈਣ ਵਾਰੀ ਬੰਨੀਆਂ ਨੇਗੀਆਂ।
ਠੀਕ ਹੈ ਜੀ।
ਆਪਾਂ ਇਹਨਾਂ ਨੂੰ ਤੋੜ ਕੇ ਮਾੜਾ ਮੋਟਾ ਦਿਖਾ ਦਿੰਦੇ ਆ ਚੰਗੀ ਤਰ੍ਹਾਂ।
ਦਿਖਾ ਦਿਓ ਜੀ।
ਦਸ ਕੁ ਮੰਥ ਦੀ ਇਹ ਵੱਛੀ ਦੀ ਉਮਰ ਹੈਗੀ ਬਾਈ।
ਬਾਈ ਦੇਖ ਸਕਦੇ ਹੋ।
ਮਿਲਸ ਬੁੱਲ ਦੀ ਵੱਛੀ ਆ ਪੀਡੀਐਫ ਦੀ।
ਠੀਕ ਹੈ ਜੀ।
ਫੇਸ ਦੀ ਬਿਊਟੀ ਦੇਖ ਲਓ ਵੱਛੀ ਦੀ।
ਠੀਕ ਹੈ ਜੀ।
ਤੇ ਰੇਟ ਜਿਹੜਾ ਆਪਾਂ ਇਹਨਾਂ ਦਾ ਫੋਨ ਤੇ ਰੱਖਾਂਗੇ।
ਠੀਕ ਹੈ।
ਹਾਂਜੀ, ਮੰਨ ਲਓ ਰੇਟ ਜਾਇਜ਼ ਹੀ ਹੋਊਗਾ।
ਠੀਕ ਹੈ ਜੀ। ਹਾਂਜੀ ਬਾਈ, ਦੱਸੋ ਜੀ ਡਿਟੇਲ ਇਹਦੀ।
ਇਹ ਵੀਰੇ ਆਪਣੇ ਕੋਲੇ ਪੀਡੀਐਫ ਗੈਲੈਕਸੀ ਬੁੱਲ ਦੀ ਵੱਛੀ ਹੈ ਜੀ।
ਹਾਂਜੀ।
ਜਿਹੜਾ ਮਿਲਕ ਰਿਕਾਰਡ ਆ ਵੱਛੀਆਂ ਦਾ ਵੀਰੇ ਪੈਂਤੀ ਕਿਲੋ ਤੋਂ ਲੈ ਕੇ ਬਿਆਲੀ ਤਰਤਾਲੀ ਕਿਲੋ ਤੱਕ ਆ ਜੀ ਸਾਰੀਆਂ ਦਾ।
ਠੀਕ ਹੈ ਜੀ।
ਤੇਰਾਂ ਕੁ ਮੰਥ ਦੀ ਉਮਰ ਆ, ਦੰਦੋਂ ਖੀਰੀ ਹੈ ਜੀ ਇਹ।
ਠੀਕ ਹੈ ਜੀ।
ਹਾਂਜੀ, ਮੰਨ ਲਓ ਅਲਕਤ ਮੰਨਦੀ ਹੈ ਧਲਿਆਰੇ ਦੀ, ਖੁੱਲੀਆਂ ਆਈਆਂ ਸੀਗੀਆਂ ਫਾਰਮ ਚੋਂ।
ਬਾਈ ਦੇਖ ਸਕਦੇ ਹੋ ਤੇਰਾਂ। ਠੀਕ ਹੈ ਜੀ, ਠੀਕ ਹੈ ਬਾਈ, ਦੇਖ ਸਕਦੇ ਹੋ ਜੀ।
ਹਾਂਜੀ, ਰੇਟ ਇਹਦਾ ਹੀ ਬਾਈ ਫੋਨ ਤੇ ਕਰਾਂਗੇ ਜੀ ਆਪਾਂ।
ਠੀਕ ਹੈ ਜੀ, ਠੀਕ ਹੈ ਬਾਈ, ਕਹਿੰਦਾ ਫੋਨ ਤੇ ਕਰਾਂਗੇ। ਹਾਂਜੀ ਬਾਈ, ਇਹਦੇ ਦੱਸੋ ਡਿਟੇਲ।
ਇਹ ਬਾਈ ਬਾਰਾਂ ਕੁ ਮੰਥ ਦੀ ਵੱਛੀ ਦੀ ਉਮਰ ਹੈਗੀ, ਦੰਦੋਂ ਖੀਰੀ ਹੈ, ਗੈਲੈਕਸੀ ਬੁੱਲ ਦੀ ਵੱਛੀ ਇਹ ਹੈ ਜੀ ਪੀਡੀਐਫ ਦੀ।
ਹਾਂਜੀ। ਠੀਕ ਹੈ ਜੀ।
ਹਾਂਜੀ, ਤੇ ਰੇਟ ਇਹਦਾ ਆਪਾਂ ਬਾਈ ਵੀਹ ਹਜ਼ਾਰ ਰੁਪਇਆ ਕਰਦੇ ਹਾਂ ਜੀ।
ਠੀਕ ਹੈ ਜੀ।
ਮਾਨਤਾਨ ਮੌਕੇ ਤੇ ਹੋ ਜੂ ਜ਼ਰੂਰ।
ਬਾਈ ਦੇਖ ਸਕਦੇ ਹੋ, ਬਾਈ ਕਹਿੰਦਾ ਵੀਹ ਹਜ਼ਾਰ ਰੁਪਇਆ ਰੇਟ ਆ।
ਹਾਂਜੀ,
ਬਾਈ ਫੇਸ ਦਿਖਾਈ ਮਾੜਾ ਜਿਹਾ।
ਫੇਸ ਦੇਖ ਲਓ ਜੀ,
ਜੀ ਫੇਸ ਤੁਸੀਂ ਦੇਖ ਸਕਦੇ ਹੋ ਜੀ। ਠੀਕ ਹੈ ਜੀ, ਕੁਆਲਿਟੀ।
ਫੇਸ ਦਾ ਟੌਪ ਆ ਬਾਈ ਬੱਚਾ,
ਠੀਕ ਹੈ ਜੀ, ਠੀਕ ਬਾਈ ਵੀਹ ਹਜ਼ਾਰ ਕੀਮਤ ਹੈ ਜੀ। ਬਾਕੀ ਬਾਈ ਜੀ ਕਹਿੰਦਾ ਫੋਨ ਤੇ ਕੰਟੈਕਟ ਕਰ ਲਾਂਗੇ। ਠੀਕ ਹੈ ਜੀ।
ਮਾਨਤਾਨ ਹੋ ਜੂ ਜ਼ਰੂਰ।
ਮਾਨ ਤਾਨ ਬਾਈ ਜੀ ਕਹਿੰਦਾ ਹੋਊਗਾ ਜੀ।
ਹਾਂਜੀ,
ਬਾਈ ਜੀ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿਸੇ ਨੂੰ ਨਵੀਂ ਤੋਂ ਨਵੀਂ ਵੀਡੀਓ ਅਪਡੇਟ ਕਰਦੇ ਰਹੀਏ ਜੀ। ਠੀਕ ਹੈ ਜੀ।
ਤੇ ਆ ਬਾਈ ਆਪਣੀ ਚੌਥੇ ਨੰਬਰ ਤੇ ਇਹ ਗੈਲੈਕਸੀ ਬੁੱਲ ਦੀ ਆ, ਮੈਸੀ ਬੁੱਲ ਦੀ ਵੱਛੀ ਹੈ ਜੀ ਪੀਡੀਐਫ ਦੀ।
ਠੀਕ ਹੈ ਜੀ।
ਹਾਂਜੀ,
ਦੇਖ ਸਕਦੇ ਹੋ ਭਰਾ ਜੀ। ਮੋੜ ਦੇ ਬਾਈ, ਫੇਸ ਦਿਖਾ ਦਿਓ ਬਾਈ ਇਹਦਾ ਥੋੜ੍ਹਾ ਜਿਹਾ ਕਰ ਦਿਓ ਬਾਈ, ਫਾਰਮਾਂ ਚ ਮੈਨੂੰ ਤਾਂ ਕਰਕੇ ਤੁਹਾਨੂੰ ਦਿੱਕਤ ਕਰਦੇ ਹਾਂ।
ਫੇਸ ਦੇਖ, ਅਲਕਤ ਕਰਦੀਆਂ ਬਾਈ, ਰੱਸੇ ਨਹੀਂ ਸੀ ਪਏ ਇਹਨਾਂ ਦੇ।
ਠੀਕ ਹੈ ਜੀ, ਠੀਕ ਹੈ। ਵਾਹ।
ਬਾਈ ਵੀਹ ਹਜ਼ਾਰ ਰੁਪਇਆ ਜੀ ਇਹਦਾ ਰੇਟ, ਵੀਹ ਹਜ਼ਾਰ ਰੁਪਇਆ ਜੀ।
ਹਾਂਜੀ ਬਾਈ, ਦੱਸੋ ਰੇਟ। ਠੀਕ ਹੈ ਬਾਈ, ਦੇਖੋ ਜੀ ਵੀਹ ਹਜ਼ਾਰ ਰੁਪਏ ਰੇਟ।
ਅੱਗੇ ਆਪਣੀ ਬਾਈ ਪੰਜਵੇਂ ਨੰਬਰ ਤੇ ਵੱਛੀ ਹੈਗੀ, ਮਸੂਰੀ ਬੁੱਲ ਦੀ ਬਾਈ ਵੱਛੀ ਹੈ ਇਹ, ਦੰਦੋਂ ਖੀਰੀ ਹੈਗੀ, ਚੌਦਾਂ ਕੁ ਮੰਥ ਦੀ ਵੱਛੀ ਦੀ ਉਮਰ ਹੈਗੀ।
ਹਾਂਜੀ, ਦਿਖਾ ਦਿਓ। ਠੀਕ ਹੈ ਜੀ। ਠੀਕ ਹੈ ਜੀ। ਪਹਿਲਾਂ ਫੇਸ ਦਿਖਾ ਦਿਆ ਕਰੋ ਜੀ ਮਾੜਾ ਜਿਹਾ।
ਫੇਸ ਦੇਖ ਲਓ ਬਾਈ ਵੱਛੀ ਦਾ, ਚੌਦਾਂ ਕੁ ਮੰਥ ਦੀ ਵੱਛੀ ਹੈ ਬਾਈ, ਇਧਰ ਹੀ ਤੋਰ ਦੇ।
ਠੀਕ ਹੈ ਜੀ। ਚੌਦਾਂ ਮੰਥ ਦੀ ਵੀਰੇ। ਇੱਧਰ ਹੀ ਲੈ, ਇੱਧਰ ਹੀ ਲੈ। ਠੀਕ ਬਾਈ, ਦੇਖ ਸਕਦੇ ਹੋ।
ਮੋੜ ਦੇ ਭਰਾ। ਬਾਈ ਕੋਲ ਬੱਸੀ ਹੁੰਦੀ ਹੈ, ਠੀਕ ਹੈ ਜੀ, ਜ਼ਿਆਦਾਤਰ। ਤੇ ਜੇ ਕਿਸੇ ਬਾਈ ਨੇ ਲੈਣੀ ਤਾਂ ਜ਼ਰੂਰ ਬਾਈ ਨਾਲ ਕੰਟੈਕਟ ਕਰਿਆ ਕਰੋ, ਠੀਕ ਹੈ ਜੀ। ਆਪਣਾ ਨੰਬਰ ਹੈਗਾ ਜੀ ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ।
ਇਹਦਾ ਵੀਰੇ ਪੱਚੀ ਹਜ਼ਾਰ ਰੁਪਏ ਰੇਟ ਹੈ ਜੀ, ਮਾਨ ਤਾਨ ਹੋ ਜੂ ਮੌਕੇ ਤੇ ਜੀ।
ਬਾਈ ਜੀ ਪੱਚੀ ਹਜ਼ਾਰ ਰੁਪਏ ਰੇਟ ਮੰਗਦਾ ਬਾਈ ਕਹਿੰਦਾ, ਮਾਨਤਾਨ ਮੌਕੇ ਤੇ ਹੋ ਜਾਊਗਾ ਜੀ। ਦੇਖ ਸਕਦੇ ਹੋ, ਤੁਹਾਨੂੰ ਦਿਖਾਤੀ ਜੀ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਹੋਵੇ। ਹਾਂਜੀ ਬਾਈ, ਦਿਖਾਓ ਅਗਲੀ ਬੱਸ।
ਅੱਗੇ ਵੀਰੇ ਇਹ ਪੰਜਾਹ ਜ਼ੀਰੋ ਤਰਵੰਜਾ ਦੇ ਬੁੱਲ ਦੀ ਵੱਛੀ ਹੈ ਜੀ, ਡੈਨਮਾਰਕ ਦੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਤੇ ਇਹ ਸੇਲ ਆਪਣੀ ਹੋਈ ਵੀ ਹੈ ਜੀ।
ਹੋਈ ਵੀ?
ਹਾਂਜੀ, ਅੱਗੇ ਆਪਾਂ ਆਪਣੇ ਆ ਘਰ ਦੀ ਵੱਛੀ ਹੈਗੀ ਜਿਹੜੀ ਵੇਚਣੀ ਹੈਗੀ ਜੀ।
ਕਿਹੜੀ? ਅੱਛਾ, ਠੀਕ ਹੈ ਜੀ।
ਆਹ ਵੱਛੀ ਖੜੀ ਹੈ ਜੀ। ਇਹਦੀ ਮਾਂ ਵੀਰੇ ਗਲੈਕਸੀ ਦੀ ਆ ਕੋਲੇ ਖੜੇਗੀ, ਚੌਂਤੀ ਕਿਲੋ ਪੈਂਤੀ ਕਿਲੋ ਨੇ ਦੁੱਧ ਦਿੱਤਾਗਾ।
ਠੀਕ ਹੈ ਜੀ।
ਇਸੇ ਸੂਏ ਦੀ ਵੱਛੀ ਹੈਗੀ, ਹੁਣ ਇਹ ਗੱਭਣ ਹੈਗੀ ਜੀ।
ਠੀਕ ਹੈ ਜੀ।
ਮੰਨ ਲਓ ਇਹਦੀ ਉਮਰ ਹੈਗੀ ਤਕਰੀਬਨ ਦਸ ਸਾਢੇ ਦਸ ਮੰਥ ਦੀ ਜੀ।
ਜਿਹੜੀ ਇਹ ਸੇਲ ਕਰਨੀ ਆਪਾਂ?
ਹਾਂਜੀ, ਮੰਨ ਲਓ ਆਪਾਂ ਇਹ ਨਵਾਈ ਧਮਾਈ ਨਹੀਂ, ਕਿਉਂਕਿ ਘਰ ਹੀ ਰੱਖੀ ਵੀ ਸੀਗੀ ਇਹ ਸਪੈਸ਼ਲ ਜੀ।
ਇਹਦੇ? ਠੀਕ ਹੈ ਜੀ। ਕੀ ਰੇਟ ਹੈ ਜੀ ਇਹਦਾ?
ਇਹ ਆਪ ਵੀਰੇ ਵੱਛੀ ਬਰੂਟ ਬੁੱਲ ਦੀ ਹੈਗੀ ਜੀ।
ਹਾਂਜੀ ਹਾਂਜੀ।
ਰੇਟ ਇਹਦਾ ਵੀਰੇ ਬਾਈ ਹਜ਼ਾਰ ਰੁਪਇਆ ਕਰਦੇ ਆ ਜੀ ਆਪਾਂ।
ਠੀਕ ਹੈ ਜੀ ਬਾਈ, ਬਾਈ ਹਜ਼ਾਰ ਰੁਪਏ ਰੇਟ ਬਾਈ ਦਾ। ਠੀਕ ਹੈ ਜੀ।
ਹਾਂਜੀ,
ਹਾਂਜੀ, ਹੋਰ ਸੇਲ ਹੈਗੀ ਜੀ ਕੋਈ ਗੱਲ?
ਹੋਰ ਬਾਈ ਹੈ ਨਹੀਂ ਆਪਣੇ ਕੋਲੇ ਸੇਲ ਜੀ।
ਠੀਕ ਹੈ ਜੀ। ਬਾਈ ਜੀ, ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਤੇ ਆਪਣਾ ਨੰਬਰ ਹੈਗਾ ਜੀ ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਜੇ ਕਿਸੇ ਬਾਈ ਨੇ ਵੀਡੀਓ ਬਣਾਉਣੀ ਤਾਂ ਆਪਣਾ ਜ਼ਰੂਰ ਕੰਟੈਕਟ ਕਰੋ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ ਚ। Okay bye.